ਸਾਥੀ ਨੂੰ ਉਡੀਕ ਕਰ ਰਹੇ ਹਾਂ। ਮੇਘਾਲਿਆ ਵਾਟਰਫਾਲ ਦਾ 23 ਤੇ ਹੈ ਟ੍ਰੇਨ ਸਾਡੀ, ਜਿਹਨੇ ਰਾਤ ਨੂੰ ਉੱਥੇ ਸ਼ਤਾਬਦੀ ਵਿੱਚ ਦਿੱਲੀ ਜਾ ਰਹੇ ਹਾਂ ਤੇ ਸਿਟਿੰਗ ਚੇਅਰ ਦਿੱਲੀ, ਦਿੱਲੀ ਤੋਂ ਟ੍ਰੇਨ ਲਵਾਂਗੇ। ਰੋਟੀ ਸਾਡੀ ਲੇਟ ਹੋ ਗਈ ਆ, ਸਾਥੀ ਰੋਜ਼ ਨਾਸ਼ਤਾ ਕਰ ਰਹੇ ਆ ਤੇ ਅਸੀਂ ਥੋੜ੍ਹਾ ਜਿਹਾ ਆਰਾਮ ਕਰਾਂਗੇ। ਨਿਊ ਦਿੱਲੀ ਸਿਲਚਰ ਪੂਰਵਾਂਚਲ ਸੰਪਰਕ ਕ੍ਰਾਂਤੀ ਅੱਡੀ ਟਾਈਮ ਤੇ ਪਹੁੰਚਦੇ ਪਹੁੰਚਦੇ ਸਾਨੂੰ 2 ਵਜੇ। ਦਿੱਲੀ, ਯੂਪੀ, ਹੁਣ ਬਿਹਾਰ ਹੈ। ਇਸ ਤੋਂ ਬਾਅਦ ਆਪਾਂ ਪੱਛਮੀ ਬੰਗਾਲ।
ਉਹਨਾਂ ਦਾ ਮਸ਼ਹੂਰ ਸੀਗਾ, ਭਾਪੇ ਨੂੰ ਸੱਦ ਲਿਆ।
और रोटी ये 80 की प्लेट है।
ਰੋਟੀਆਂ ਸਭ ਲੈ ਉਹ ਸਰ ਮਿਲ ਜਾਊਗੀ।
मिल जाएगी, मिल जाएगी। ਪੂਰੀ ਬੱਦਲਵਾਈ ਉੱਪਰ ਦੇਖੋ, ਐਨ ਬੱਦਲਵਾਈ ਸਾਨੂੰ ਰਾਤੇ ਦੀ ਮਿਲੀ। ਗੱਡੀ ਕਰਾਈ ਉੱਥੇ, ਕੋਲ ਕੋਲ ਆਪਾਂ ਐਡਰੈਸ ਲੈ ਲਿਆ। ਸਟੇਸ਼ਨ ਤੋਂ ਉਹ ਅੱਧੇ ਘੰਟਾ ਸਫ਼ਰ ਹੈ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵਾਂ ਸਾਲ, ਨਵਾਂ ਦਿਨ, ਨਵਾਂ ਟੂਰ। ਮੈਂ ਖੜ੍ਹਾ ਇਸ ਟਾਈਮ ਸਾਥੀ ਨੂੰ ਉਡੀਕ ਕਰ ਰਹੇ ਹਾਂ ਬੱਸ ਸਟੈਂਡ ਨਵਾਂ ਸ਼ਹਿਰ। ਇੱਥੋਂ ਅਸੀਂ ਟੂਰ ਸ਼ੁਰੂ ਕਰਨ ਜਾ ਰਹੇ ਹਾਂ ਮੇਘਾਲਿਆ ਵਾਟਰਫਾਲ ਦਾ, ਮਤਲਬ ਸਟੇਟ ਆ ਉਹ ਵਾਟਰਫਾਲ ਹੈ, ਇੱਕ ਏਸ਼ੀਆ ਦਾ ਖੂਬਸੂਰਤ ਪਿੰਡ ਆ ਉੱਥੇ, ਕਲੀਨੈਸਟ, ਔਰ ਸਭ ਤੋਂ ਵੱਧ ਵਰਖਾ ਹੋ ਰਹੀ ਹੈ ਉੱਥੇ ਚਿਰਾਪੁੰਜੀ। ਇਹ ਸਾਰਾ ਦੇਖਾਂਗੇ ਮੇਘਾਲਿਆ ਦੇ ਵਿੱਚ। ਫਿਲਹਾਲ ਮੇਰੇ ਬਲੌਗ ਨੂੰ ਫੋਲੋ ਕਰਦੇ ਰਹਿਣਾ। ਮਿਲਦੇ ਹਾਂ ਅੱਗੇ। ਟਾਈਮ ਨਾਲ ਹੀ ਆ, 2 ਹੀ ਵਜੇ ਹਜੇ।
ਨਹੀਂ, ਲੇਟ ਹੋ ਗਏ।
ਨਹੀਂ, ਲੇਟ ਨਹੀਂ ਹੋਏ,
ਤੁਹਾਡੇ ਵਾਅਦੇ ਮੁਤਾਬਕ ਲੇਟ।
ਲੇਟ ਕਹਿ ਰਹੇ ਅਸਲ 'ਚ 2 ਵਜੇ ਆ ਤੇ 2 ਵਜੇ ਅਸੀਂ ਚੱਲੇ ਆ ਚੰਡੀਗੜ੍ਹ ਨੂੰ। ਚੰਡੀਗੜ੍ਹ ਤੋਂ ਸਾਡੀ ਟ੍ਰੇਨ ਆ ਜਿਹੜੀ ਦਿੱਲੀ ਨੂੰ ਜਾਣੀ ਆ, 6:15 ਚੱਲਣੀ ਉੱਥੋਂ। ਹੈਗਾ ਟਾਈਮ ਸਾਡੇ ਕੋਲ ਹੈ, ਫਿਰ ਵੀ ਅਸੀਂ ਪਹਿਲਾਂ ਜਾ ਰਹੇ ਹਾਂ ਐਡਵਾਂਸ, ਤੇ ਕੋਈ ਰਸਤੇ 'ਚ ਕੁਛ ਖਰਾਬੀ ਨਾ ਹੋਵੇ, ਇਸ ਕਰਕੇ ਪਹਿਲਾਂ ਜਾਣਾ ਜ਼ਰੂਰੀ ਆ। ਚਲੋ ਚੱਲਦੇ ਫਿਰ ਆਪਾਂ ਚੰਡੀਗੜ੍ਹ। 43 ਸੈਕਟਰ ਚੰਡੀਗੜ੍ਹ ਤੇ 4:15 ਹੋ ਗਏ ਆ, ਮਤਲਬ 2.25 ਘੰਟੇ ਲੱਗੇ ਸਾਨੂੰ ਇੱਥੇ ਪਹੁੰਚਣ ਨੂੰ। ਸਾਥੀ ਅੱਗੇ ਜਾ ਰਹੇ, ਹੁਣ ਆਪਾਂ ਇੱਥੋਂ ਜਾਵਾਂਗੇ ਰੇਲਵੇ ਸਟੇਸ਼ਨ, ਜਿੱਥੋਂ ਸਾਡੀ ਟ੍ਰੇਨ ਆ ਕਾਲਕਾ ਐਕਸਪ੍ਰੈਸ, ਜਿਹਨੇ ਦਿੱਲੀ ਲੈ ਕੇ ਜਾਣਾ ਸਾਨੂੰ। 43 ਤੋਂ ਬੱਸ ਲੈ ਲਈ ਆ ਤੇ ਹੁਣ ਅਸੀਂ ਚੱਲੇ ਆ ਇਸ ਟਾਈਮ ਰੇਲਵੇ ਸਟੇਸ਼ਨ ਵੱਲ ਨੂੰ। ਆ ਦੇਖੋ ਸਾਥੀ ਬਾਰੇ ਚਿਹਰੇ ਮੁਰਝਾ ਗਏ ਆ ਕਿ ਗਰਮੀ 'ਚੋਂ ਆਏ ਆ ਇਹ। ਤੁਸੀਂ ਕਿੰਨੀ ਗਰਮੀ ਲੱਗੀ? ਬਹੁਤ ਗਰਮੀ ਲੱਗੀ ਪਈ ਹੈ।
ਬਹੁਤੀ ਨਹੀਂ ਹੈਗੀ, ਬਹੁਤੀ ਨਹੀਂ ਹੈਗੀ।
ਠੀਕ ਆ।
Chandigarh ਦਾ ਰੇਲਵੇ ਸਟੇਸ਼ਨ, ਇੱਥੋਂ ਕਾਲਕਾ ਸ਼ਤਾਬਦੀ ਐਕਸਪ੍ਰੈਸ ਆ ਜਿਹੜੀ ਦਿੱਲੀ ਜਾਂਦੀ ਆ, ਉਹਦੇ ਵਿੱਚ ਜਾਣਾ ਆ ਤੇ ਆਪਣੇ ਨਿਰਧਾਰਤ ਸਮੇਂ 'ਤੇ ਹੀ ਆ। ਕਈ ਵਾਰੀ ਹੋ ਜਾਂਦਾ ਕਿ ਟਾਈਮ ਨਾਲ ਵੀ ਆਉਂਦੀਆਂ ਟ੍ਰੇਨ। ਇੱਥੋਂ ਅਸੀਂ 6:23 'ਤੇ ਆ ਟ੍ਰੇਨ ਸਾਡੀ, ਜਿਹਨੇ ਰਾਤ ਨੂੰ ਉੱਥੇ 10 ਵਜੇ ਪਹੁੰਚਣਾ। ਸਾਥੀ ਖੜੇ ਸਾਰੇ, ਫੁੱਲ ਇੰਜੋਇਮੈਂਟ ਹੋ ਰਿਹਾ।
ਕਾਲਕਾ ਨਿਊ ਦਿੱਲੀ ਸ਼ਤਾਬਦੀ ਵਾਇਆ ਅੰਬਾਲਾ ਕੈਂਟ ਕੁਰੂਕਸ਼ੇਤਰ।
ਇਹ ਫਲੱਤਰੂ ਇਸੇ ਕੰਮ ਲਈ, ਇਹ ਫਲੱਤਰੂ ਇਸੇ ਕੰਮ ਲਈ ਆ।
ਆ ਗਏ, ਆ ਗਏ। ਆਪਣਾ C4 ਦੇਖ ਲਓ ਬਾਈ।
ਇੱਧਰ ਇੱਧਰ ਰੁਕ ਜਾਣੀ ਸੀ ਫਿਰ ਆਪਣੇ ਆਪ। 8 ਵਜੇ ਦੇ ਕਰੀਬ ਟਾਈਮ ਹੋ ਗਿਆ ਤੇ ਮੈਂ ਬੈਠਾ ਹਾਂ ਕਾਲਕਾ ਸ਼ਤਾਬਦੀ ਵਿੱਚ, ਦਿੱਲੀ ਜਾ ਰਹੇ ਹਾਂ ਤੇ ਸਿਟਿੰਗ ਚੇਅਰ ਮਿਲੀ ਹੋਈ ਆ। ਬਹੁਤ ਸੋਹਣਾ ਦ੍ਰਿਸ਼ ਹੈ, ਦਿਖਾ ਤੁਹਾਨੂੰ ਮੈਂ ਟ੍ਰੇਨ ਦਾ। ਅਸੀਂ ਰਾਤ ਨੂੰ 10 ਕੁ ਵਜੇ ਦੇ ਕਰੀਬ ਪਹੁੰਚਣਾ ਹੈ ਦਿੱਲੀ। ਦਿੱਲੀ ਤੋਂ ਟ੍ਰੇਨ ਲਵਾਂਗੇ ਗੁਹਾਟੀ ਨੂੰ। ਮਿਲਦੇ ਹਾਂ ਦਿੱਲੀ। ਨਿਊ ਦਿੱਲੀ ਪਹੁੰਚਣ ਤੋਂ ਬਾਅਦ ਸਾਥੀ ਰੋਟੀ ਸਾਡੀ ਲੇਟ ਹੋ ਗਈ ਆ, ਸਾਥੀ ਨਾਸ਼ਤਾ ਕਰ ਰਹੇ ਆ। ਇੱਥੋਂ ਸਾਡੀ ਜਿਹੜੀ ਟ੍ਰੇਨ ਆ ਪੂਰਵੰਤਰ ਐਸ ਕ੍ਰਾਂਤੀ 22450, ਉਹ ਜਾਣੀ ਆ 11:45 ਵਜੇ। ਅਸੀਂ ਸਾਡੇ ਕੋਲ ਇੱਕ ਘੰਟਾ ਪਿਆ ਆ ਤੇ ਅਸੀਂ ਥੋੜ੍ਹਾ ਜਿਹਾ ਆਰਾਮ ਕਰਾਂਗੇ, ਫਿਰ ਆਪਾਂ ਰਾਤ ਨੂੰ, ਹੁਣ ਤਾਂ ਨੀਂਦ ਆ ਰਹੀ ਆ ਬਹੁਤ ਜ਼ਿਆਦਾ, ਤੇ ਸੋਵਾਂਗੇ ਜਲਦੀ। ਸਵੇਰੇ ਦੇਖਦੇ ਹਾਂ ਕਿੱਥੇ ਜਾ ਕੇ ਉੱਠਦੇ ਹਾਂ, ਕਿਹੜੇ ਸਟੇਸ਼ਨ 'ਤੇ ਪਹੁੰਚੇ ਹੋਵਾਂਗੇ। ਸਵੇਰ ਨੂੰ ਅਸੀਂ ਨਾਲ ਚਲਾਵਾਂਗੇ ਵੀਡੀਓ। Guwahati New Delhi Silchar Purvanchal Sampark Kranti express 22450 number ਗੱਡੀ ਆ। ਇਸ ਟਾਈਮ ਆ ਗਈ ਆ ਸਾਡੀ ਗੱਡੀ। ਟਾਈਮ ਹਜੇ 11:30 ਹੋ ਗਏ ਆ, 20 ਮਿੰਟ ਪਹਿਲਾਂ ਆ ਗਈ ਆ, 11:45 ਚੱਲਣੀ ਇਹ। ਆਪਣਾ ਹੈਗਾ ਆ A3, A2 ਆ ਇਹ, ਅਗਲੇ ਵਿੱਚ ਆ ਪੂਰੇ। ਉੱਥੇ ਚੱਲਦੇ ਆ, ਬਹੁਤ ਰਸ਼ ਆ।
ਐਟ ਲੀਸਟ ਅਸੀਂ ਪਹੁੰਚ ਗਏ ਹਾਂ ਆਪਣੀ ਆਪਣੀ ਸੀਟ ਤੇ।
ਨਹੀਂ
ਮੈਂ ਦਿਖਾਦਾ ਤੁਹਾਨੂੰ, ਇਹ ਦੇਖੋ।
ਉਹ ਪਾਣੀ ਪਿਆ, ਪਾਣੀ।
ਮੈਨੂੰ ਉੱਪਰਲਾ ਬਰਥ ਮਿਲਿਆ ਹੋਇਆ।
ਆ ਪਾਣੀ ਦੀਆਂ ਬੋਤਲਾਂ ਬੰਦ ਆ, ਦੇਖੀ।
ਬੰਦ ਆ, ਆਪਣੀਆਂ ਹੀ ਆ ਇਹ।
ਕਿੰਨੀਆਂ? ਚਾਰ ਆ?
ਇੱਕ ਪਈ ਉੱਪਰ। ਆਹ ਆ ਦੇਖੋ, ਇਹ ਪਹਿਲੀ ਵਾਰ ਆਪਾਂ 2 ਟਾਇਰ ਵਿੱਚ ਜਾ ਰਹੇ ਹਾਂ ਨਾ, ਲਗਭਗ 3 ਵਿੱਚ। 2 ਟਾਇਰ ਮਤਲਬ 2 ਸੀਟਾਂ ਵਾਲਾ ਹੈ ਨਾ, 3 ਟਾਇਰ 'ਚ ਮਤਲਬ 3 ਸੀਟਾਂ ਵਾਲਾ।
ਮਤਲਬ ਇੱਕੇ ਹੀ ਸੀਟ।
ਨਹੀਂ ਨਹੀਂ, ਜਾਂ 2 ਟਾਇਰ ਹੁੰਦਾ ਜਾਂ 3 ਟਾਇਰ ਹੁੰਦਾ। ਏਸੀ 2 ਟਾਇਰ ਹੈ ਨਾ, ਆਏ ਆਪਣਾ ਏਸੀ 2 ਟਾਇਰ ਆ, 2 ਸੀਟਾਂ ਦਾ। ਇਹ ਉਹ ਕੰਫਰਟੇਬਲ ਲੱਗੀ ਉਹਨਾਂ ਨਾਲੋਂ, ਇਹਨਾਂ ਨਾਲ ਕੰਫਰਟੇਬਲ ਜਦੋਂ ਆਪਾਂ ਤਿੰਨ ਤਿੰਨ 'ਚ ਬੈਠਦੇ ਹਾਂ ਨਾ।
ਬਹੁਤ ਵਧੀਆ ਆ।
ਚਲੋ।
ਲੈਦਰ ਸੀਟਾਂ ਤੁਹਾਨੂੰ ਨਵੀਆਂ ਮਿਲਦੀਆਂ।
ਅੱਜ ਦਾ ਦਿਨ ਆਪਾਂ ਇੱਥੇ ਸਮਾਪਤ ਕਰਦੇ ਹਾਂ। ਹੁਣ ਨੀਂਦ ਆ ਰਹੀ ਬਹੁਤ ਜ਼ਿਆਦਾ। ਟ੍ਰੇਨ ਚੱਲ ਪੈਣੀ ਆ, 5 ਮਿੰਟ ਰਹਿੰਦੇ ਹੋਰ। ਸਵੇਰੇ ਮਿਲਾਂਗੇ ਉੱਠ ਕੇ, ਦੇਖਦੇ ਹਾਂ ਕਿਹੜੀ ਜਗ੍ਹਾ ਪਹੁੰਚਦੇ ਹਾਂ। ਹੁਣ ਆਪਾਂ ਸੌਂਦੇ ਹਾਂ, ਆਪਣਾ ਬੈੱਡ ਤਿਆਰ ਆ। Good night.
ਉਹ ਦੂਈ ਉਹ ਸਾਧਨ
ਅਗਲੀ ਦਿਨ ਦੀ ਸਵੇਰ ਤੇ 8 ਵਜੇ ਆ ਪ੍ਰਯਾਗਰਾਜ
ਪ੍ਰਯਾਗਰਾਜ
ਸਟੇਸ਼ਨ ਤੇ ਰੁਕਣੀ ਆ, ਉਹ ਥੱਲੇ ਉਤਰਾਂਗੇ। ਪਹਿਲਾਂ ਨਾਸ਼ਤਾ ਕਰ ਲਿਆ ਤੇ ਸਾਡੇ ਸਾਥੀ, ਸਾਡੇ ਬਰਥ ਵਾਲੇ ਰਾਮ ਸਤਪਾਲ ਮੂੰਹ ਹੀ ਘੁਮਾ ਲਿਆ ਯਾਰ। ਹੁਣ ਮੈਂ ਤੇਰੀ ਵੀਡੀਓ ਵਿੱਚ ਲੈਣ ਲੱਗਾ ਤਾਂ ਮੂੰਹ ਘੁਮਾਈ ਜਾਂਦਾ।
ਨਹੀਂ ਨਹੀਂ,
ਇਹਦਾ ਯਾਦ ਰਹਿ ਜਾਣੀ ਹੁਣ। ਕੱਲ੍ਹ ਨਾਲ ਹੀ ਦੇਖੇ ਦੂਏ ਤੇ ਉਹਦੀਆਂ ਆਪਣੀਆਂ ਉੱਤਰਾਖੰਡ ਵਾਲੀਆਂ, ਛੋਟੇ ਛੋਟੇ ਜਿਹੇ ਲੱਗਦੇ ਮੂੰਹ ਸਾਰੇ ਦੇ। ਪ੍ਰਯਾਗਰਾਜ ਰੇਲਵੇ ਸਟੇਸ਼ਨ ਆ ਇਹ, ਜਿਹਦਾ ਪੁਰਾਣਾ ਨਾਂ ਸੀ ਇਲਾਹਾਬਾਦ। ਉਸ ਜਗ੍ਹਾ ਪਹੁੰਚੇ ਹਾਂ। ਦੂਜਾ ਦਿਨ ਦਾ ਆਪਾਂ ਸ਼ੁਰੂਆਤ ਕਰ ਚੁੱਕੇ ਹਾਂ। ਪਹਿਲਾਂ ਨਾਸ਼ਤਾ ਵੀ ਕਰ ਲਿਆ ਆ। ਦੇਖੋ, ਤੇ ਸਾਡੀ ਟ੍ਰੇਨ ਪੂਰਵੰਤਰ ਸੰਪਰਕ ਕ੍ਰਾਂਤੀ ਐਕਸਪ੍ਰੈਸ। ਸਾਨੂੰ 13 ਘੰਟੇ ਹੋ ਚੁੱਕੇ ਆ ਚੱਲਿਆਂ ਨੂੰ। ਟ੍ਰੇਨ ਹੀ ਫਾਸਟ ਆ, ਇਹਨੇ 30 ਘੰਟੇ ਸਾਨੂੰ ਗੁਹਾਟੀ ਲਾਣਾ ਆ। ਤੇ ਸਵੇਰੇ ਅਸੀਂ 8 ਵਜੇ ਪਹੁੰਚ ਜਾਣਾ ਆ ਗੁਹਾਟੀ। ਜਦੋਂ ਏਸੀ ਚੋਂ ਨਾ ਬਾਹਰ ਨਿਕਲਦੇ ਆ, ਤਪ ਰਿਹਾ ਪੂਰਾ। ਤੇ ਮੈਂ ਖੜਾ ਇਸ ਟਾਈਮ ਪਾਟਲੀਪੁੱਤਰ, ਜਿਹਨੂੰ ਪਟਨਾ ਕਹਿੰਦੇ ਆ, ਬਿਹਾਰ ਦੀ ਰਾਜਧਾਨੀ। ਔਰ ਇੱਥੇ ਪਹੁੰਚਦੇ ਪਹੁੰਚਦੇ ਸਾਨੂੰ 2 ਵੱਜ ਗਏ ਆ, ਪੂਰੇ 2 ਵਜੇ। ਨਾਲ ਸੜਕ ਹੈ, ਪਿਛਲੇ ਬੈਕ ਸਾਈਡ ਦੇਖੋ, ਉੱਪਰ ਹਾਈਵੇ ਆ ਇਹ।
ਬਿਹਾਰ ਵਿੱਚ ਸਟੇਟ 'ਚ ਆ ਗਏ। ਦੇਖੋ, ਪੰਜਾਬ, ਹਰਿਆਣਾ, ਦਿੱਲੀ, ਯੂਪੀ, ਹੁਣ ਬਿਹਾਰ ਹੈ। ਇਸ ਤੋਂ ਬਾਅਦ ਆਪਾਂ ਪੱਛਮੀ ਬੰਗਾਲ, ਫਿਰ ਆਪਾਂ ਅਸਾਮ। ਬਸ ਨੇੜੇ ਨੇੜੇ ਪਹੁੰਚ ਰਹੇ ਹਾਂ। ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਆਪਾਂ ਮੇਘਾਲਿਆ ਜਲਦੀ ਜਲਦੀ।
ਮੈਂ ਸੱਦਾ ਦਿੰਦਾ ਸਾਡੇ ਭਾਸ਼ਾ ਵਿਗਿਆਨੀ ਜੈਬਰਾ ਜੀ ਨੂੰ ਕਿ ਉਹ ਆਪਣੇ ਵਿਚਾਰ ਪੇਸ਼ ਕਰਨ। ਤਾਂ ਭਾਜੀ ਨੂੰ ਬੇਨਤੀ ਹੈ ਕਿ ਧਿਆਨ ਔਰ ਸ਼ਾਂਤੀਪੂਰਵਕ ਇਹਨਾਂ ਦੇ ਵਿਚਾਰ ਸੁਣਨਾ, ਕਿਉਂਕਿ ਜੈਬਰਾ ਜੀ ਦੀ ਸਿਹਤ ਕੁਝ ਠੀਕ ਨਹੀਂ ਰਹਿੰਦੀ। ਅਜਿਹੇ ਵਿਦਵਾਨ ਸਾਡੇ ਜੰਗਲ ਦਾ ਸਰਮਾਇਆ ਹੈ। ਜਿੰਨੀ ਅੱਜ ਕੱਲ੍ਹ ਦੀ ਪੀੜ੍ਹੀ ਫੁੱਲ ਸਰਵਿਸ ਕਰਦੀ ਆ, ਉਸ ਤੋਂ ਜ਼ਿਆਦਾ ਤਾਂ ਇਹ ਰਿਟਾਇਰਮੈਂਟ ਤੋਂ ਬਾਅਦ ਕਰ ਚੁੱਕੇ ਆ। ਕੀ ਹੋਇਆ ਜੇ ਇਹਨਾਂ ਦੇ ਹੱਥ ਪੈਰ ਨਹੀਂ ਚੱਲਦੇ?
ਕੀ ਬਾਤ।
ਸਾਡਾ ਸਰੀਰ, ਸਾਰਾ ਸਰੀਰ ਵਾਈਬ੍ਰੇਸ਼ਨ ਤੇ ਲੱਗਾ ਹੋਇਆ।
आता है और उसे अपनी गाड़ी में बिठा लेता है। फिर वह उसे अपने घर ले आता है। अब ये लड़का अपने लैपटॉप में मूवी देख रहा होता है तो ये जल परी उससे लैपटॉप छीन लेती है और उसके अंदर से इंसान बाहर निकालने की कोशिश करने लगती है।
ਦਾ ਹੁੰਦਾ ਹੈ ਤਾਂ ਤੁਸੀਂ ਆਪਦੀਆਂ ਨੌਕਰੀਆਂ ਛੱਡ ਕੇ ਕਿਉਂ ਨਹੀਂ ਰਹਿੰਦੇ ਗੁਰਬਤ ਵਿੱਚ ਜਾ ਕੇ? ਤੁਹਾਡੇ ਵਿੱਚ ਕਿੰਨਿਆਂ ਦੇ ਜਵਾਕ ਮਾਤ ਭਾਸ਼ਾ ਵਿੱਚ ਪੜ੍ਹ ਰਹੇ ਆ? ਆ ਵਾਈਬ੍ਰੇਸ਼ਨ ਤੇ ਲੱਗੇ ਜੈਬਰੇ ਦਾ ਸਾਰਾ ਪਰਿਵਾਰ ਕਿਸੇ ਹੋਰ ਜੰਗਲ 'ਚ ਬੈਠਾ ਆ। ਆ ਲੋਕ ਧਾਰਾ ਵਾਲੇ ਦਾ ਮੁੰਡਾ ਪਿਛਲੇ ਮਹੀਨੇ ਗਿਆ ਵਿਦੇਸ਼, ਸੂਰ ਆਪ ਅੱਧਾ ਸਾਲ ਬਾਹਰ ਰਹਿੰਦਾ ਹੈ। ਕਹਿੰਦਾ ਵਿਦਵਾਨਾਂ ਨੂੰ ਹੁਣ ਜਵਾਬ ਨਹੀਂ ਸੀ ਔੜ ਰਿਹਾ, ਕਾਂ ਨਿਰੰਤਰ ਜਾਰੀ ਸੀ। ਬੋਲੀ ਜਾਂ ਸੱਭਿਆਚਾਰ ਤੁਹਾਡੀਆਂ ਸੰਸਥਾਵਾਂ ਵਿੱਚ ਨਹੀਂ ਨਿਕਲਦੇ। ਪੱਕੀਆਂ ਅੰਬੀਆਂ ਨੂੰ ਵੇਖ ਕੇ ਜਦੋਂ ਕੋਇਲ ਕੂਕਦੀ ਹੈ, ਉਹ ਹੁੰਦਾ ਸੰਗੀਤ। ਗਧੇ ਨੂੰ ਜਦੋਂ ਗੁੜ ਦਿੰਦੇ ਆ ਨਾ, ਉਹਦੇ ਵੱਲੋਂ ਮਾਰੀਆਂ ਚੀਕਾਂ ਹੁੰਦੀਆਂ ਲੋਕ ਗੀਤ। ਖੱਸੀ ਕੀਤੇ ਜਾ ਰਿਹਾ ਸਾਨ੍ਹ ਦੇ ਤਰਲੇ ਹੁੰਦੇ ਉਦਾਸ ਨਾਟਕ। ਸੂਰ ਪਿੱਛੇ ਜਦੋਂ ਪੈਂਦੇ ਨੇ ਨਾ ਮਿਊਨਿਸਪਲ ਕਮੇਟੀ ਵਾਲੇ, ਤਾਂ ਉਦੋਂ ਨਿਕਲਦੀਆਂ ਨੇ ਲੋਕ ਖੇਡਾਂ। ਬਾਕੀ ਜਾਨਵਰਾਂ ਨੇ ਤਾੜੀਆਂ ਚੁੱਕਤੀਆਂ ਤਾਂ ਗੱਲ ਖਤਮ।
ਇਹ ਆ ਬਰੂਨੀ ਜੰਕਸ਼ਨ ਤੇ ਸ਼ਾਮ ਦੇ 6 ਵਜੇ ਆ। ਅੰਦਰ ਨਹੀਂ ਪਤਾ ਲੱਗਦਾ, ਅੰਦਰ ਹੈਗੀ ਬਿਲਕੁਲ ਠੰਡ, ਜਿੱਦਾਂ ਲਦਾਖ ਨਹੀਂ ਹੁੰਦਾ, ਜਿੱਦਾਂ ਮਤਲਬ ਹਿਮਾਲਿਆ ਵਿੱਚ ਘੁੰਮਦੇ ਹੁੰਦੇ ਆ। ਤੇ ਬਾਹਰ ਜਦੋਂ ਆਈਦਾ, ਜਿੱਦਾਂ ਰਾਜਸਥਾਨ ਹੁੰਦਾ, ਬਿਲਕੁਲ ਗਰਮੀ ਹੈ, ਗਰਮ ਹਵਾ ਲੂ ਚੱਲ ਰਹੀ ਆ। ਨਿਕਲਣਾ ਪੈਂਦਾ ਆ ਕਿਉਂਕਿ ਬੈਠੇ।
Katihar junction rail Bihar state ਵਿੱਚ ਹੈ ਤੇ ਅਸੀਂ ਇੱਥੇ ਪਹੁੰਚਦੇ ਪਹੁੰਚਦੇ 8 ਵੱਜ ਗਏ ਸਾਨੂੰ। ਹੁਣ ਰੋਟੀ ਦਾ ਟਾਈਮ ਹੋ ਗਿਆ ਹੈ। ਰੋਟੀ ਖਾ ਕੇ ਫਿਰ ਸੌਣਾ ਆ। ਥਕਾਵਟ ਬਹੁਤ ਹੋਈ ਹੈ, ਰਾਤੀ ਵੀ ਮੈਚ ਦੇਖਦੇ ਰਹੇ IPL ਦਾ ਤੇ ਨੀਂਦ ਨਹੀਂ ਪੂਰੀ ਹੋਈ ਸੀ। ਹੁਣ ਆਪਾਂ ਨੀਂਦ ਪੂਰੀ ਕਰਨੀ ਆ ਕਿਉਂਕਿ ਸਵੇਰੇ ਜਲਦੀ ਉੱਠਣਾ ਪੈਣਾ। ਲਗਭਗ 8 ਵਜੇ ਨਹੀਂ ਪਹੁੰਚਾਉਣਾ ਸਾਨੂੰ ਸਵੇਰੇ, ਤੇ ਜਲਦੀ ਉੱਠਾਂਗੇ, ਤਿਆਰ ਹੋਵਾਂਗੇ ਤੇ ਆਪਾਂ ਪਹੁੰਚਾਂਗੇ ਅੱਗੇ Guwahati।
ਇਹ ਲੱਖਾਂ ਨਾ ਲੱਖਾਂ ਸੂਰਾਵਰੀ ਹੁੰਦਾ ਇੱਕ ਸ਼ਾਇਦ ਜਾਣਦਾ ਹੈ, ਉਹਨਾਂ ਦੇ ਨਾਲ ਮਸ਼ਹੂਰ ਸੀਗਾ। ਭਾਪੇ ਨੂੰ ਸੱਦ ਲਿਆ ਅੱਧੀ ਰਾਤ ਨੂੰ।
ਉਹਨਾਂ ਦੀ ਵੀ ਲੱਗੀ ਹੋਈ।
ਚਰਨਾ ਇੱਕ ਵਾਰੀ ਚਰਨਾ ਮਿਲ ਪਈ, ਚਰਨਾ ਨਹੀਂ ਆਪਣੇ ਹੁੰਦਾ।
ਬਹੁਤ ਟਾਈਮ ਲਗਾਇਆ। 7:30।
आपने क्या बोला था? आराम से ले आना।
ਲੈ।
बारिश होने
ਆਰਾਮ ਹੀ ਸੌਣ ਲੱਗੇ ਸੀਗੇ ਮਾਮਾ ਹੁਣ।
ਲੈ ਤੁਸੀਂ ਛਕੋ ਪ੍ਰਸ਼ਾਦੇ।
ਲਿਓ ਲਿਓ ਲਓ, 9 ਵੱਜ ਗਏ, ਲਿਓ ਲਿਓ ਯਾਰ, ਬਹੁਤ ਟਾਈਮ ਹੋ ਗਿਆ। ਹਾਂ, ਇਹਨਾਂ ਟਾਈਮ ਕਿਹਾ ਸੀ 7:30 ਵਜੇ, 7 ਵਜੇ ਆਰਡਰ ਦਿੱਤਾ ਸੀਗਾ। ਆ ਦੇਖ ਲਓ, ਹੁਣ 9 ਵੱਜ ਗਏ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਥਾਲੀ ਆਪਾਂ ਦਿਖਾ ਦੇ ਤੁਹਾਨੂੰ। ਸਪੈਸ਼ਲ ਟ੍ਰੀਟਮੈਂਟ ਤੌਰ ਤੇ ਆ ਮਿਰਚ ਦੇ ਰਹੇ ਸਾਨੂੰ, ਕਹਿੰਦੇ ਮਿਰਚ ਦਵਾਂਗੇ ਸਪੈਸ਼ਲ। ਲੈ ਸਤਨਾਮ, ਤੇਰੇ ਮੂਹਰੇ ਮਿਰਚ ਰੱਖਿਆ ਤੂੰ ਹੀ ਗਾ। ਕਿੰਨੀਆਂ ਰੋਟੀਆਂ ਦਿੱਤੀਆਂ ਆਪਾਂ? 13। ਠੀਕ ਹੈ ਜੀ, ਲੈ ਆਓ, ਦੇਖੀਏ ਕਿੱਦਾਂ ਦੀ ਪਲੇਟ ਹੈ।
ਦੋ ਬੰਦੇ ਬੈਠ ਰੋਟੀਆਂ।
ਨਾ ਇੱਕ ਪਲੇਟ ਖਾਈ ਲੈ, ਖੋਲ ਕੇ ਦੇਖੀਏ।
ओ भैया, एक खाना इधर भी देना है।
ਓਹੋ ਹੋ ਹੋ। ਹਾਂ, ਦਾਲ ਵੈਸੇ ਨੂੰ ਮਿਕਸ ਕਹਿੰਦੇ ਜੀ, ਮਿਕਸ ਸਬਜ਼ੀ ਦਾਲ ਹੀ ਲੱਗਦੀ ਆ, ਚਾਵਲ, ਅਚਾਰ ਔਰ ਰੋਟੀ। ਇਹ 80 ਕੀ ਪਲੇਟ ਹੈ।
ਰੋਟੀਆਂ ਸਭ ਲੈਣੀਆਂ ਹੈਗੀਆਂ।
ਤੇ ਜੇ 150 ਦੀ ਪਲੇਟ ਹੁੰਦੀ ਤਾਂ ਫਿਰ ਸਿਰਫ ਇੱਕ ਵੱਖਰੀ ਸਬਜ਼ੀ ਆਣੀ ਸੀ ਪਨੀਰ ਦੀ 70 ਰੁਪਏ ਦੀ, ਪਰ ਆਪਾਂ ਕਿਹਾ ਹਾਂ ਸਿੰਪਲ ਠੀਕ ਹੈ।
दो ना एक।
बोला था यार, एक्स्ट्रा भी चाहिए।
ਮਿਲ ਜਾਏਗੀ, ਮਿਲ ਜਾਏਗੀ।
ਰਾਣਾ ਜੀ ਨੂੰ ਦਿਓ।
ਬੱਚੇ ਆਏ ਨਾ।
ਬੱਚੇ ਆ।
10 ਵੱਜ ਗਏ ਰਾਤ ਦੇ। ਹੁਣ ਸਾਡਾ ਸੌਣ ਦਾ ਟਾਈਮ ਹੋ ਗਿਆ। ਤੀਜੇ ਦਿਨ ਮਿਲਾਂਗੇ। ਉਸ ਤੋਂ ਪਹਿਲਾਂ ਇਹਦਾ ਅਪਡੇਟ ਦੱਸ ਦਈਏ ਕਿ ਬਹੁਤ ਬਾਰਿਸ਼ ਪੈ ਰਹੀ ਹੈ। ਇਸ ਟਾਈਮ ਅਸੀਂ ਪੱਛਮੀ ਬੰਗਾਲ ਵਿੱਚ ਐਂਟਰ ਹੋ ਗਏ ਹਾਂ। ਹਨੇਰਾ ਆ ਬਾਹਰ, ਵੈਸੇ ਤੁਹਾਨੂੰ ਸ਼ਾਇਦ ਦਿਖਦਾ ਹੋਵੇ। ਬਾਹਰ ਵੀ ਦੇਖ ਲੈਣੇ ਮਾੜਾ ਜਿਹਾ। ਹਾਂ, ਅੱਗੇ ਕੋਈ ਰੇਲਵੇ ਸਟੇਸ਼ਨ ਆ ਛੋਟਾ ਜਿਹਾ, ਆਪਾਂ ਦੇਖਦੇ ਰੇਲਵੇ ਸਟੇਸ਼ਨ ਛੋਟਾ ਜਿਹਾ ਜਿਹੜਾ ਹੈਗਾ ਕਿਹਦਾ ਆ। ਆਹ ਟ੍ਰੇਨ ਖੜੀ ਆ, ਟ੍ਰੇਨ ਹੀ ਲੱਗਦੀ ਮੈਨੂੰ ਹੈ। ਔਰ ਜਿੱਦਾਂ ਆਪਾਂ ਕਹਿੰਦੇ ਆ ਕਿ ਮਾਨਸੂਨ ਪੂਰਬ ਉੱਤਰ ਰਾਜਾਂ ਵਿੱਚ ਕਾਫੀ ਹੁੰਦਾ ਆ, ਅੱਜ ਉਹਦੀ ਸ਼ੁਰੂਆਤ ਹੋ ਗਈ ਇੱਥੇ। ਆਪਾਂ ਪੂਰਬ ਉੱਤਰ ਰਾਜਾਂ ਵਿੱਚ, ਪੱਛਮੀ ਬੰਗਾਲ ਵਿੱਚ, ਉਹਦੇ ਨਾਲ ਦਾ ਜਿਹੜਾ ਸਟੇਟ ਆ ਉੱਥੇ ਐਂਟਰ ਕਰ ਗਏ ਆ। ਇਹ ਸਟੇਸ਼ਨ, ਕਿਉਂਕਿ ਟ੍ਰੇਨ ਆ, ਪਤਾ ਨਹੀਂ ਲੱਗ ਰਿਹਾ ਨਾਮ ਕੀ ਆ ਉਸ ਸਟੇਸ਼ਨ ਦਾ, ਕੀ ਨਾਮ ਹੈ, ਟ੍ਰੇਨ ਤੋਂ ਬਾਅਦ ਪਤਾ ਲੱਗਣਾ। ਬਾਕੀ ਸਵੇਰੇ ਮਿਲਦੇ ਹਾਂ, ਹੁਣ ਦੱਸਦੇ ਹਾਂ। ਫਿਰ ਜਦੋਂ ਉੱਠਾਂਗੇ ਤਾਂ ਆਪਾਂ ਪਹੁੰਚ ਚੁੱਕੇ ਹੋਵਾਂਗੇ ਗੁਹਾਟੀ। 8 ਵਜੇ ਦਾ ਟਾਈਮ ਹੈ। ਹਾਂ, ਲੰਘ ਗਿਆ ਸਟੇਸ਼ਨ, ਪਰ ਨੇਮ ਕਿਤੇ ਨਹੀਂ ਲਿਖਿਆ। ਆਇਆ ਆ ਤੇਲਤਾ, ਤੇਲਤਾ ਆ, ਤੇਲਤਾ। ਤੀਜਾ ਦਿਨ, ਸਵੇਰੇ 6 ਵੱਜ ਗਏ ਆ ਤੇ ਉੱਠੇ ਆ ਹੁਣ, ਮੂੰਹ ਧੋ ਲਿਆ ਆਪਦਾ। ਟ੍ਰੇਨ 'ਚ ਪਤਾ ਹੀ ਹੈ ਕਿੱਦਾਂ ਮੂੰਹ ਧੋਣਾ ਤੇ ਕਿਆ ਕਰਨਾ। ਅੱਛਾ, ਸਾਰੀ ਰਾਤ ਮੀਂਹ ਪੈਂਦਾ ਰਿਹਾ ਜਦ ਦੇ ਅਸੀਂ ਪੱਛਮੀ ਬੰਗਾਲ 'ਚ ਐਂਟਰ ਹੋਏ ਆ। ਹੁਣ ਅਸੀਂ ਗੁਹਾਟੀ ਦੇ ਲਗਭਗ ਨੇੜੇ ਹੀ ਆ ਤੇ 6 ਵਜੇ ਆ, 8 ਕੁ ਵਜੇ ਅਸੀਂ ਪਹੁੰਚ ਜਾਣਾ ਆ। ਤੇ ਮੈਂ ਤੁਹਾਨੂੰ ਦਿਖਾ ਬਾਹਰ ਦਾ ਦ੍ਰਿਸ਼। ਮੈਂ ਇਸ ਟਾਈਮ ਖੜ੍ਹਾ ਹਾਂ ਟ੍ਰੇਨ ਦੀ ਬਾਰੀ ਵਿੱਚ, ਦਰਵਾਜ਼ੇ ਵਿੱਚ। ਔਰ ਇਸੇ ਕਰਕੇ ਹੈ ਪੱਛਮੀ ਬੰਗਾਲ ਵਿੱਚ ਇਹ ਝੋਨਾ ਸਾਰਾ ਕੁਛ ਲੱਗਦਾ, ਦੇਖੋ ਝੋਨੇ ਲਈ ਕੀਤਾ ਸਾਰਾ, ਝੋਨੇ ਲਈ। ਮੀਂਹ ਬਹੁਤ ਜ਼ਿਆਦਾ ਇੱਧਰ ਬਸ। ਉਹ ਮੱਛੀਆਂ ਫੜ ਰਿਹਾ ਵਾਲਾ ਜਾਲ ਲਾ ਕੇ ਨਾ, ਔਰ ਆਹ ਸਾਰਾ ਬੈਠੇ ਬੈਠੇ ਹੀ ਲੱਗਦਾ, ਵੈਟਲੈਂਡ ਹੀ ਹੈ ਨਾ। ਪਹਿਲੀ ਮੰਜ਼ਿਲ ਤੇ ਪਹੁੰਚ ਗਏ ਆਪਣੀ, ਪੂਰੀ ਬੱਦਲਵਾਈ ਉੱਪਰ। ਦੇਖੋ ਐਨ ਬੱਦਲਵਾਈ ਸਾਨੂੰ ਰਾਤ ਦੀ ਮਿਲੀ ਹੋਈ ਆ, ਮੀਂਹ 'ਚ ਰਿਹਾ ਪੂਰਾ ਰਾਤ ਆਪਣੀ। ਅੱਛਾ, ਤੇ ਅਸੀਂ ਪਹੁੰਚ ਚੁੱਕੇ ਹਾਂ ਗੁਹਾਟੀ, ਟ੍ਰੇਨ ਤੋਂ ਉਤਰ ਗਏ ਹਾਂ ਪੂਰੇ ਟਾਈਮ ਨਾਲ। ਤੇ ਹੁਣ ਜਾ ਰਹੇ ਅਸੀਂ ਬਾਹਰ, ਜਿੱਥੇ ਸਾਡੀ ਉਹ ਗੱਡੀ ਕਰਾਈ ਉੱਥੇ, ਉਹ ਕੋਲ ਆਪਾਂ ਐਡਰੈਸ ਲੈ ਲਿਆ। ਇਹਦੇ ਪਲੇਟਫਾਰਮ ਨੰਬਰ 1 ਦੇ ਬਾਹਰ ਹੀ ਖੜ੍ਹੇ ਆ ਉਹ, ਉੱਥੇ ਜਾਵਾਂਗੇ। ਤੇ ਪਹਿਲਾਂ ਜਾਂਦਾ ਹੈਗਾ ਸਾਡਾ ਇੱਕ ਗੁਰਦੁਆਰਾ ਸਾਹਿਬ ਆ, ਕਿਉਂਕਿ ਉੱਥੇ ਅਸੀਂ ਫਰੈਸ਼ ਹੋਣਾ ਥੋੜ੍ਹਾ ਜਿਹਾ, ਫਿਰ ਆਪਾਂ ਸ਼ਿਲੋਂਗ ਲਈ ਨਿਕਲਣਾ। ਹਾਂ ਜੀ, ਫੋਟੋ ਸ਼ੁਰੂ ਹੋ ਗਈਆਂ ਆਉਂਦਿਆਂ ਦੀਆਂ।
ਵਧੀਆ ਮੌਸਮ ਵਿੱਚ ਇੱਕ ਵਧੀਆ ਗੱਡੀ ਹੋਵੇ ਤੇ ਟੂਰ ਦਾ ਨਜ਼ਾਰਾ ਹੀ ਬਣ ਜਾਂਦਾ। ਜਿਹੜੀ ਸਾਡੀ ਗੱਡੀ ਕਰਾਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਟਰੈਵਲਰ ਜਿਹੜੀ ਕਰਾਈ ਅਸੀਂ 26 ਸੀਟਰ, ਤੇ ਆਹ ਸਾਹਮਣੇ AS01 SC 6177, ਇਹ ਆਪਣੀ ਗੱਡੀ ਹੈ। ਔਰ ਅਸੀਂ ਪਹੁੰਚ ਗਏ ਹਾਂ, ਉਹ ਪਹਿਲੇ ਹੀ ਸਾਡਾ ਡਰਾਈਵਰ ਸੀ ਪਹੁੰਚ ਗਿਆ ਇਸ ਗੱਡੀ ਲੈ ਕੇ। ਆ ਸ਼ੁਰੂ ਕਰਾਂਗੇ ਆਪਣਾ ਟੂਰ ਸ਼ਿਲੌਂਗ ਦਾ। ਪਹਿਲਾਂ ਜਾਵਾਂਗੇ ਲਾਲ ਮਿੱਟੀ ਗੁਰਦੁਆਰਾ ਸਾਹਿਬ। Journey start. ਜਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਪਹਿਲਾਂ ਜਾਵਾਂਗੇ ਫਰੈਸ਼ ਹੋਣ ਲਈ ਗੁਰਦੁਆਰਾ ਸਾਹਿਬ ਆ ਇੱਕ ਲਾਲ ਮਿੱਟੀ ਗੁਰਦੁਆਰਾ, ਉੱਥੇ ਜਾ ਰਹੇ ਹਾਂ ਪਹਿਲਾਂ। ਇੱਥੋਂ ਲਗਭਗ ਰੇਲਵੇ ਸਟੇਸ਼ਨ ਤੋਂ ਉਹ ਅੱਧੇ ਘੰਟਾ ਸਫ਼ਰ ਹੈ। ਸਵੇਰ ਦਾ ਬ੍ਰੇਕਫਾਸਟ ਵੀ ਕਰਨਾ ਹੈ। ਨਹਾ ਧੋ ਕੇ ਫਰੈਸ਼ ਹੋ ਗਏ ਹਾਂ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਵਿੱਚ ਸਾਡੇ ਲਈ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਉਹਨਾਂ ਨੇ, ਜਿਹਨਾਂ ਨਾਲ ਸਾਥੀ ਨਾਲ ਸਾਡਾ ਕੰਟੈਕਟ ਸੀ ਇੱਥੇ। ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਆਏ ਹਾਂ, ਇਹ ਹੈਗੇ ਆ ਗੁਰਦੁਆਰਾ ਸ਼ਹੀਦਾਂ ਸਿੰਘਾਂ ਲਾਲ ਮਾਟੀ ਬੇਲਤਲਾ ਗੁਹਾਟੀ। ਇਹ ਉਹ ਗੁਰਦੁਆਰਾ ਸਾਹਿਬ ਆ। ਇੱਥੇ ਆਪਾਂ ਥੋੜ੍ਹਾ ਜਿਹਾ ਰੁਕਾਂਗੇ, ਮੱਥਾ ਟੇਕਾਂਗੇ, ਲੰਗਰ ਪਾਣੀ ਛਕਾਂਗੇ ਤੇ ਫਿਰ ਚੱਲਾਂਗੇ ਸ਼ਿਲੌਂਗ ਨੂੰ। ਗੁਰਦੁਆਰਾ ਸ਼ਹੀਦਾਂ ਸਿੰਘਾਂ ਲਾਲ ਮਿੱਟੀ ਗੁਹਾਟੀ ਵਿੱਚ, ਤੇ ਸਾਡੇ ਸਾਥੀ ਸੇਵਾ ਕਰ ਰਹੇ ਆ ਲੰਗਰ ਪਾਣੀ ਦੀ, ਕਿਉਂਕਿ ਲਾਂਗਰੀ ਇੱਥੇ ਇੱਕੋ ਹੀ ਆ, ਆਪ ਹੀ ਕਰਨੀ ਪੈਣੀ ਸੀ ਪ੍ਰਬੰਧ। ਬੜਾ ਚੰਗਾ ਲੱਗਦਾ ਜਦੋਂ ਆਪਾਂ ਤੇ ਬਾਹਰ ਜਾ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਉਂਕਿ ਪੰਜਾਬ ਨਾਲ ਸੰਬੰਧਿਤ ਹਾਂ, ਅਸੀਂ ਪੰਜਾਬੀ ਹਾਂ ਤੇ ਸਾਡਾ ਗੁਰਦੁਆਰੇ ਨਾਲ ਖਾਸ ਲਗਾਵ ਹੈ। ਇਹ ਸਾਡੇ ਸਾਥੀ ਗੋਪਾਲ ਦਾਸ ਜੀ, ਇਹਨਾਂ ਦੀ ਸੇਵਾ ਪ੍ਰਵਾਨ ਹੋਵੇ।
ਮੋਹਰੇ ਵਾਲੀ ਬਦਲੋ, ਆਹੀ ਬਦਲਣ ਵਾਲੀ ਆ। ਉਹ ਵੀ ਹੋ ਗਈ ਚੌਥੀ ਨੰਬਰ।
ਚਲੋ ਅਸੀਂ ਵੀ ਸੇਵਾ ਕਰਦੇ ਹਾਂ ਹੁਣ ਫਿਰ।
ਇਹ ਨੈਚੁਰਲ ਪ੍ਰੋਬਲਮ।
Guwahati ਸ਼ਹਿਰ ਤੋਂ ਬਾਹਰ ਨਿਕਲੇ ਆ ਤੇ ਬਾਹਰ ਨਿਕਲਦੇ ਹੀ ਜਿਹੜਾ ਸ਼ਿਲੌਂਗ ਵਾਲਾ ਰਸਤਾ ਆ, ਪਹਾੜੀ ਸ਼ੁਰੂ ਹੋ ਜਾਂਦਾ ਆ। ਗੁਹਾਟੀ ਤੋਂ ਸ਼ਿਲੌਂਗ ਲਗਭਗ 90 ਕਿਲੋਮੀਟਰ ਦੂਰ ਆ ਤੇ ਪਹਾੜੀ ਇਲਾਕਾ ਹੀ ਸਾਰਾ, ਇਸ ਕਰਕੇ ਟਾਈਮ ਲੱਗਣਾ, 3 ਘੰਟੇ ਦੇ ਕਰੀਬ ਸਮਾਂ ਲੱਗ ਜਾਣਾ ਸਾਡਾ। ਔਰ ਇਹ ਸਾਡੇ ਇਸ ਵਾਰ ਟੂਰ ਦੇ ਸਾਡੇ ਸਾਥੀ ਹੈ ਡਰਾਈਵਰ ਜੋਤੀਮਨ ਵਰਮਾ, ਇਹ ਪੂਰਾ ਨਾਲ ਰਹਿਣਗੇ ਸਾਡੇ ਪੂਰੇ ਟੂਰ ਵਿੱਚ। ਤੇ ਬਾਕੀ ਤੁਸੀਂ ਦੇਖ ਹੀ ਲਿਆ ਸਾਡਾ ਗਰੁੱਪ ਤਾਂ।
ਝੰਡਾ ਖਿੱਚਿਆ ਨਾ ਜਿਹਨੇ ਭੈਣ ਦੀ ਨਨਾਣ ਦਾ, ਉਹ ਬੈਲੀ ਦਾ ਤੋੜੀ ਹੈ ਜਹਾਨ ਦਾ, ਉਹ ਬੈਲੀ ਦਾ ਤੋੜੀ ਹੈ ਜਹਾਨ ਦਾ, ਤੋੜੀ ਹੈ ਜਹਾਨ ਦਾ, ਤੋੜੀ ਹੈ ਜਹਾਨ ਦਾ।
ਅੱਧੀ ਰਾਤ ਘਰੇ ਤੂੰ ਵੜਦਾ ਵੇ, ਕੱਢ ਦਿੱਤਾ ਦਿਵਾਲਾ ਘਰ ਦਾ। ਅੱਧੀ ਰਾਤ ਘਰੇ ਤੂੰ ਵੜਦਾ ਵੇ, ਕੱਢ ਦਿੱਤਾ ਦਿਵਾਲਾ ਘਰ ਦਾ। ਜੰਮ ਕੇ ਤਰਲੇ ਦਰਜਨ ਨਿਆਣੇ, ਰੰਗ ਤਿਰੰਗੇ ਭੁੱਖਣ ਪਾਣੇ। ਪੁੱਛਿਆ ਨਾ ਹਾਲ।
ਚਲੋ ਬਈ, ਮਾਰੋ ਤਾੜੀਆਂ।
ਕਰ ਦੇ ਗੰਡਾਸੀ ਤਿੱਖੀ ਜੇ ਖਾਣੇ ਦਾ, ਨੀ ਨਿੱਤ ਕਰ ਦੇ ਗੰਡਾਸੀ ਤਿੱਖੀ ਜੇ ਖਾਣੇ ਦਾ, ਨੀ।